ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਆਸਾ ਜੀ ਦੀ ਵਾਰ ਭਾਈ ਚੱਲ ਰਹੀ ਸੀ। ਅੱਜ ਅਖੀਰਲੇ ਸ਼ਲੋਕ ਹਨ। ਸਤਿਗੁਰਾਂ ਦੇ 23 ਸ਼ਲੋਕ ਸੰਪੂਰਨ ਹੋਏ ਹਨ। ਇਹ 24ਵਾਂ ਸ਼ਲੋਕ ਪਾਤਸ਼ਾਹ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ। 475 ਅੰਗ ਤੇ ਪਾਤਸ਼ਾਹ ਜੀ ਇਹ ਸ਼ਲੋਕ ਉਚਾਰਨ ਕਰਦੇ ਹਨ ਅਤੇ ਇਸੇ ਸ਼ਲੋਕ ਤੇ ਮਹਾਰਾਜ ਜੀ ਆਸਾ ਜੀ ਦੀ ਵਾਰ ਦੀ ਬਾਣੀ ਦੀ ਸਮਾਪਤੀ ਕਰਦੇ ਹਨ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ, ਸਰਵਣ ਕਰੀਏ ਜੀ। ਸ਼ਲੋਕ ਮਹੱਲਾ ਪਹਿਲਾ। ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ, ਇਕ ਨੀ ਦੁੱਧ ਸਮਾਈਐ ਇਕ ਚੁੱਲ੍ਹੇ ਰੈਨ ਚੜੇ। ਇਕ ਨਿਹਾਲੀ ਪੈ ਸਵਨ ਇਕ ਉਪਰ ਰੈਨ ਖੜੇ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬਚਨ ਕਰਦੇ ਹਨ, ਆਪੇ ਭਾਂਡੇ ਸਾਜਿਅਨ ਆਪੇ ਪੂਰਨ ਦੇ। ਇਹ ਜੀਵ ਰੂਪ ਭਾਂਡਿਆਂ ਨੂੰ ਮਾਲਕ ਨੇ, ਪ੍ਰਭੂ ਨੇ, ਹਰੀ ਨੇ ਆਪ ਸਾਜਨਾ ਕੀਤਾ। ਇਸ ਸਰੀਰ ਰੂਪੀ ਭਾਂਡੇ ਬਾਰੇ ਬਾਣੀ ਦੇ ਵਿੱਚ ਅਨੇਕਾਂ ਜਗ੍ਹਾ ਤੇ ਪਾਤਸ਼ਾਹ ਜੀ ਦੇ ਬਚਨ ਫਰਮਾਨ ਮਿਲ ਜਾਣਗੇ। ਚੌਥੇ ਪਾਤਸ਼ਾਹ ਜੀ ਦੇ ਵੀ ਬਚਨ ਹਨ। ਪਾਤਸ਼ਾਹ ਜੀ ਇੱਥੇ ਗੁਰੂ ਨਾਨਕ ਮਹਾਰਾਜ ਜੀ ਬਚਨ ਕਰਦੇ ਹਨ ਸਰੀਰ ਭਾਂਡੇ ਬਾਰੇ। ਜਿਸ ਤਰ੍ਹਾਂ ਇੱਕ ਸੰਸਾਰੀ ਭਾਂਡਾ ਹੁੰਦਾ ਹੈ, ਇਸੇ ਤਰ੍ਹਾਂ ਹੀ ਇਹ ਪੰਜਾਂ ਤੱਤਾਂ ਦਾ ਸਰੀਰ ਵੀ ਘਟ ਹੈ, ਭਾਂਡਾ ਹੈ, ਕੱਚਾ ਬਰਤਨ ਹੈ, ਜਿਹਦੇ ਵਿੱਚ ਮਹਾਰਾਜ ਜੀ ਸਾਡੇ ਕਰਮਾਂ ਰੂਪੀ ਵਸਤੂ ਰੱਖਦੇ ਹਨ। ਇਹ ਭਾਂਡੇ ਦੇ ਵਿੱਚ ਤੇ ਇੱਥੇ ਮਹਾਰਾਜ ਜੀ ਬਚਨ ਕਰਦੇ ਨੇ, ਆਪੇ ਭਾਂਡੇ ਸਾਜਨ। ਆਪ ਹੀ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਰੀਰ ਰੂਪ ਭਾਂਡੇ ਨੂੰ ਉਹਨੇ ਬਣਾਉਣਾ ਕੀਤਾ ਹੈ। ਮਾਤਾ ਦੇ ਮਾਂ ਦੇ ਗਰਭ ਵਿੱਚ ਸਰੀਰ ਰੂਪੀ ਪੰਜਾਂ ਤੱਤਾਂ ਦਾ ਭਾਂਡਾ ਸਾਜਨਾ ਕੀਤਾ। ਆਪੇ ਪੂਰਨ ਦੇ, ਮਹਾਰਾਜ ਜੀ ਕਹਿੰਦੇ ਸਾਜ ਕੇ ਪੂਰਨ ਤੌਰ ਤੇ ਮਹਾਰਾਜ ਜੀ ਕਹਿੰਦੇ ਇਹਨੂੰ ਤਿਆਰ ਕੀਤਾ, ਸ੍ਰਿਸ਼ਟੀ ਦੇ ਵਿੱਚ ਪੈਦਾ ਕੀਤਾ। ਇਹ ਬਚਨ ਕਰਦੇ ਨੇ ਸਤਿਗੁਰੂ ਜੀ, ਆਪੇ ਭਾਂਡੇ ਸਾਜਨ ਆਪੇ ਪੂਰਨ ਦੇ, ਇਕ ਨੀ ਦੁੱਧ ਸਮਾਈਐ। ਮਹਾਰਾਜ ਜੀ ਕਹਿੰਦੇ ਕਈ ਤਰ੍ਹਾਂ ਦੇ ਭਾਂਡੇ ਹੁੰਦੇ ਹਨ ਸ੍ਰਿਸ਼ਟੀ ਵਿੱਚ। ਜਿਵੇਂ ਇੱਥੋਂ ਬਾਹਰ ਮੁਖੋਂ ਲਾਈਏ ਨਾ ਸਮਝਾਉਣ ਵਾਸਤੇ, ਸੰਸਾਰ ਦੇ ਵਿੱਚ ਕਿੰਨੀ ਤਰ੍ਹਾਂ ਦੇ, ਕਿਸੇ ਦੁਕਾਨ ਤੇ ਚਲੇ ਜਾਓ ਖਰੀਦਣ ਵਾਸਤੇ, ਉੱਥੇ ਅਲੱਗ-ਅਲੱਗ ਤਰ੍ਹਾਂ ਦੇ ਭਾਂਡੇ ਸਾਨੂੰ ਮਿਲ ਜਾਣਗੇ। ਪਰ ਜਿਸ ਤਰ੍ਹਾਂ ਦਾ ਭਾਂਡਾ ਹੋਵੇ ਉਸੇ ਤਰ੍ਹਾਂ ਦੀ ਉਹਦੇ ਵਿੱਚ ਵਸਤੂ ਪਾਈ ਜਾਂਦੀ ਹੈ, ਚੀਜ਼ ਰੱਖੀ ਜਾਂਦੀ ਹੈ। ਕਈ ਅਸੀਂ ਅਲੱਗ-ਅਲੱਗ ਬਰਤਨ ਖਰੀਦਦੇ ਹਾਂ, ਕਈਆਂ ਵਿੱਚ ਚੰਗੀਆਂ ਵਸਤੂਆਂ ਆ ਜਾਂਦੀਆਂ ਨੇ, ਦੁੱਧ ਵਗੈਰਾ ਰੱਖਿਆ ਜਾਂਦਾ ਹੈ। ਤੇ ਕਈ ਭਾਂਡੇ ਵਿਚਾਰੇ ਐਸੇ ਹੁੰਦੇ ਹਨ ਜਿਹੜੇ ਸਦਾ ਹੀ ਅਗਨੀ ਦੇ ਉੱਤੇ ਅੱਗ ਤੇ ਤਪਦੇ ਹਨ। ਦੇਖਦੇ ਹਾਂ ਨਾ ਕਈ ਭਾਂਡੇ, ਜਿਸ ਤਰ੍ਹਾਂ ਕੜਾਹੜੀਆਂ ਚਾਟੀਆਂ ਲਾ ਲਓ, ਜਿਸ ਤਰ੍ਹਾਂ ਪੁਰਾਤਨ ਸਮੇਂ ਦੇ ਮੁਤਾਬਕ ਲਾ ਲਓ, ਤੇ ਦੇਗੇ ਜਿਹੜੇ ਹਨ ਉਹ ਚੜ੍ਹਦੇ ਹਨ ਦੇਖੋ ਅੱਗ ਦੇ ਉੱਤੇ, ਚੁੱਲ੍ਹਿਆਂ ਦੇ ਉੱਤੇ, ਭੱਠੀਆਂ ਦੇ ਉੱਤੇ, ਕੜਾਹੀਆਂ ਜਿਹੜੀਆਂ ਸਦਾ ਹੀ ਉਹਨਾਂ ਤੇ ਥੱਲੇ ਅੱਗ ਜਲਦੀ ਹੈ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਬਚਨ ਕਰਦੇ ਹਨ, ਕਹਿੰਦੇ ਸਰੀਰ ਰੂਪੀ ਭਾਈ ਭਾਂਡਾ ਹੈ। ਜਿਸ ਤਰ੍ਹਾਂ ਉਹ ਸੰਸਾਰੀ ਭਾਂਡੇ ਹਨ, ਉਹਨਾਂ ਨੂੰ ਕੋਈ ਤਿਆਰ ਕਰਦਾ, ਉਹ ਤਿਆਰ ਕਰਕੇ ਅੱਗੇ ਉਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਵਸਤੂਆਂ ਟਿਕਾਈਆਂ ਜਾਂਦੀਆਂ ਹਨ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਇੱਕ ਨੀ ਦੁੱਧ ਸਮਾਈਐ, ਇੱਕ ਵਿੱਚ ਦੁੱਧ ਰੱਖਿਆ ਜਾਂਦਾ, ਇੱਕ ਚੁੱਲ੍ਹੇ ਰਹਿਣ ਚੜ੍ਹੇ। ਇੱਕ ਐਸੇ ਹਨ ਵਿਚਾਰੇ ਜਿਹੜੇ ਸਦਾ ਹੀ ਚੁੱਲ੍ਹਿਆਂ ਤੇ ਚੜ੍ਹੇ ਰਹਿੰਦੇ ਹਨ, ਉਹ ਸਦਾ ਹੀ ਅੱਗ ਦਾ ਸੇਕ ਖਾਂਦੇ ਹਨ, ਅਗਨੀ ਦੇ ਉੱਤੇ ਤਪਦੇ ਹਨ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਮਨੁੱਖ ਰੂਪ ਜੀਵ ਰੂਪ ਭਾਂਡਾ ਜਿਹੜਾ ਹੈ, ਜਿਹੜਾ ਤੇ ਉਹਦੀ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ, ਉਹ ਦੁੱਧ ਦੀ ਤਰ੍ਹਾਂ ਮਹਾਰਾਜ ਜੀ ਕਹਿੰਦੇ ਨਿਰਮਲ ਹਿਰਦੇ ਵਿੱਚ ਨਾਮ ਰੂਪੀ ਵਸਤੂ ਉਹਦੇ 'ਚ ਟਿਕ ਜਾਂਦੀ ਹੈ। ਜਿਹੜਾ ਉਹਦੇ ਤੋਂ ਸੱਖਣਾ ਰਹਿ ਜਾਂਦਾ, ਉਹ ਭਾਂਡੇ ਦੇ ਵਿੱਚ, ਸਰੀਰ ਰੂਪੀ ਭਾਂਡੇ ਵਿੱਚ ਅਗਨ ਰੂਪੀ ਤ੍ਰਿਸ਼ਨਾ ਰੂਪੀ ਅੱਗ ਜਲਦੀ ਹੈ, ਔਗਣ ਰੂਪੀ ਚਿੱਕੜ ਜਿਹੜਾ ਉਹਨੂੰ ਲੱਗ ਜਾਂਦਾ ਹੈ। ਉਹ ਭਾਂਡੇ ਵਿੱਚ ਮਹਾਰਾਜ ਜੀ ਕਹਿੰਦੇ ਸਦਾ ਹੀ ਤਪਸ਼ ਅੱਗ ਜਿਹੜੀ ਅਗਨੀ ਵਰਸਦੀ ਹੈ। ਇਹ ਦੇਖੋ ਮਹਾਰਾਜ ਜੀ ਦਾ ਸਮਝਾਉਣ ਦਾ ਤਰੀਕਾ ਗੁਰੂ ਨਾਨਕ ਪਾਤਸ਼ਾਹ ਜੀ ਦਾ।
ਤੇ ਮਿੰਟਾਂ ਦੇ ਵਿੱਚ ਗੱਲ ਦਿਮਾਗ 'ਚ ਪੈਂਦੀ ਹੈ ਕਿ ਇਹ ਸਾਡਾ ਵੀ ਜੀਵਾਂ ਦਾ ਹੀ ਹਾਲ ਹੈ, ਜਿਹੜੇ ਉਹਦੇ ਮਾਲਕ ਦੀ ਮਿਹਰ ਤੋਂ ਸੱਖਣੇ ਭਾਂਡੇ ਹਾਂ, ਜੀਵ ਹਾਂ, ਉਹ ਸਦਾ ਹੀ ਅਗਨੀ ਰੂਪੀ ਅਗਨ ਦੇ ਵਿੱਚ, ਤਪਸ ਦੇ ਵਿੱਚ, ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲਦੇ ਸੜਦੇ ਰਹਿੰਦੇ। ਜਿਵੇਂ ਇੱਕ ਕੜਾਹੀ ਜਿਹੜੀ ਹੈ ਨਾ, ਉਹ ਇੱਕ ਭੱਠੀ ਤੇ ਸਦਾ ਹੀ ਜਲਦੀ ਸੜਦੀ ਹੈ। ਕਈ ਐਸੇ ਬਰਤਨ ਗਿਣ ਕੇ ਜੇ ਗਿਣਨਾ ਚਾਹੀਏ ਗਿਣ ਸਕਦੇ ਹਨ, ਜਿਹੜੇ ਅੱਗ ਤੇ ਹੀ ਰਹਿੰਦੇ ਹਨ। ਤੇ ਸਾਡਾ ਜੀ ਰੂਪੀ ਭਾਂਡਿਆਂ ਦਾ ਵੀ ਇਹ ਹਾਲ ਹੈ, ਜਿਹੜੀ ਉਹਦੀ ਮਿਹਰ ਦੀ ਨਿਗਾਹ ਤੋਂ ਸੱਖਣੇ ਆ, ਉਹਦੇ ਗੁਣ ਨਹੀਂ ਅਸੀਂ, ਦੁੱਧ ਰੂਪੀ ਗੁਣ ਨਹੀਂ ਅਸੀਂ ਧਾਰਨ ਕੀਤੇ, ਤਾਂ ਸਾਨੂੰ ਵੀ ਇਸ ਭੱਠੀ ਤੇ, ਔਗਣਾ ਰੂਪੀ ਭੱਠੀ ਤੇ ਚੜ੍ਹਨਾ ਪੈਣਾ। ਫਿਰ ਇਹ ਤ੍ਰਿਸ਼ਨਾ ਦੀ ਅੱਗ ਜਾਨੂੰ ਜਾਲਦੀ ਸਾੜਦੀ ਆ। ਇੱਕ ਨਿਹਾਲੀ ਪੈ ਸਵਨ, ਇੱਕ ਉੱਪਰ ਰਹਿਣ ਖੜੇ। ਇਹ ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਕਹਿੰਦੇ ਇੱਕ ਐਸੇ ਜੀਵ ਹਨ, ਨਿਹਾਲੀ ਕਹਿੰਦੇ ਹਨ ਜਿਵੇਂ ਇੱਕ ਬਿਸਤਰਾ ਹੁੰਦਾ ਨਾ, ਤਲਾਈ ਰਜਾਈ, ਮਖਮਲੀ ਬਿਸਤਰੇ ਦੇ ਉੱਤੇ ਸੌਣ ਵਾਲੇ ਹਨ ਇੱਕ ਜੀਵ। ਇੱਕ ਨਿਹਾਲੀ ਪੈ ਸਵਨ, ਮਹਾਰਾਜ ਜੀ ਕਹਿੰਦੇ ਸੁੱਤੇ ਪਏ ਹਨ ਆਨੰਦ ਦੀ ਨੀਂਦ ਦੇ ਵਿੱਚ, ਇੱਕ ਵਿਚਾਰੇ ਉਹਨਾਂ ਦੀ ਰਾਖੀ ਤੇ ਖੜੇ ਹਨ, ਇੱਕ ਉੱਪਰ ਰਹਿਣ ਖੜੇ। ਮਹਾਰਾਜ ਜੀ ਕਹਿੰਦੇ ਇੱਕ ਬਰਛਾ ਲੈ ਕੇ ਸੰਤਰੀ ਉਹਦੀ ਰਾਖੀ ਕਰਦੇ ਹਨ, ਪਰ ਹੋਇਆ ਤੇ ਉਹ ਵੀ ਸਰੀਰ ਹਨ। ਇੱਕ ਆਰਾਮ ਦੇ ਨਾਲ ਸੁੱਤੇ ਪਏ ਹਨ ਆਨੰਦ ਦੇ ਵਿੱਚ, ਇੱਕ ਸਾਰੀ ਰਾਤ ਜਾਗ ਕੇ ਉਹਨਾਂ ਦੀ ਰਾਖੀ ਕਰਦੇ ਹਨ। ਮਹਾਰਾਜ ਜੀ ਕਹਿੰਦੇ ਦੇਖੋ, ਇਹ ਭਾਂਡੇ ਤਾਂ ਉਹਨੇ ਸਾਜੇ ਹੀ ਹਨ ਸੰਸਾਰ ਦੇ ਵਿੱਚ, ਉਹ ਸਾਡੇ ਕਰਮਾਂ ਰੂਪੀ ਵਸਤੂ ਵੀ ਇਹ ਭਾਂਡਿਆਂ ਵਿੱਚ ਪਾ ਦਿੰਦਾ ਹੈ ਨਾਲ ਦੀ ਨਾਲ। ਜਿਵੇਂ ਦੇ ਸਾਡੇ ਅਮਲ ਹੁੰਦੇ ਹਨ, ਕਰਮ ਹੁੰਦੇ ਹਨ, ਉਵੇਂ ਦੀ ਉਸ ਭਾਂਡੇ ਵਿੱਚ ਵਸਤੂ ਟਿਕਦੀ ਹੈ। ਕਈ ਸੁੱਖਾਂ ਰੂਪੀ ਵਸਤੂ ਨੂੰ ਭੋਗਦੇ ਹਨ ਸੰਸਾਰ ਦੇ ਵਿੱਚ, ਤੇ ਕਈ ਜਿਹੜਿਆਂ ਨੂੰ ਸਾਰੀ ਜ਼ਿੰਦਗੀ ਮੁਸ਼ੱਕਤ ਕੱਟਦੇ ਹਨ, ਕਿਸੇ ਦੀ ਗੁਲਾਮੀ ਕੱਟਣੀ ਜਾਂ ਔਗੁਣਾ ਰੂਪੀ ਚਿੱਕੜ ਮਲੀ ਜਾਣਾ, ਉਸ ਹਿਰਦੇ ਨੂੰ ਤ੍ਰਿਸ਼ਨਾ ਦੇ ਸੰਤਾਪ ਵਿੱਚ ਸਾੜੀ ਜਾਣਾ। ਮਹਾਰਾਜ ਜੀ ਕਹਿੰਦੇ ਬਰਤਨ ਤਾਂ ਮਾਲਕ ਦੇ ਬਣਾਏ ਹਨ ਭਾਂਡੇ, ਪਰ ਉਹਦੇ ਵਿੱਚ ਵਸਤੂ ਉਹ ਆਪਣੇ ਸਾਡੇ ਕਰਮਾਂ ਦੇ ਮੁਤਾਬਕ ਹੀ ਪ੍ਰਮਾਤਮਾ ਟਿਕਾਉਂਦਾ ਹੈ, ਉਹ ਵਸਤੂ ਨੂੰ ਸਾਨੂੰ ਭੋਗਣਾ ਪੈਂਦਾ। ਮਹਾਰਾਜ ਜੀ ਦੇਖੋ ਦੱਸ ਰਹੇ ਨੇ, ਇੱਕ ਨਿਹਾਲੀ ਪੈ ਸਵਨ, ਇੱਕ ਮਹਾਰਾਜ ਜੀ ਕਹਿੰਦੇ ਨਿਹਾਲੀ ਤਲਾਈ ਦੇ ਉੱਤੇ, ਰਜਾਈਆਂ ਦੇ ਉੱਤੇ ਸੁੱਤੇ ਪਏ ਹਨ। ਇੱਕ ਉੱਪਰ ਰਹਿਣ ਖੜੇ, ਮਹਾਰਾਜ ਜੀ ਕਹਿੰਦੇ ਇੱਕ ਉੱਪਰ ਉਹਨਾਂ ਦੇ ਸਿਰ ਤੇ ਉਹਨਾਂ ਦੀ ਰਾਖੀ ਕਰਦੇ ਹਨ, ਪਹਿਰਾ ਦਿੰਦੇ ਹਨ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੇ ਉਹਦੀ ਮਿਹਰ ਕਿਰਪਾ ਦੀ ਨਜ਼ਰ ਹੋ ਜਾਂਦੀ ਹੈ, ਉਹਨਾਂ ਦੀ ਉਹ ਸਵਾਰ ਵੀ ਦਿੰਦਾ ਹੈ। ਜਿਵੇਂ ਇੱਕ ਮੈਲਾ ਭਾਂਡਾ ਮੈਲਾ ਤੇ ਹੋ ਜਾਂਦਾ, ਪਰ ਉਹਨੂੰ ਸਵਾਰਨ ਵਾਸਤੇ ਮਿਹਨਤ ਦੀ ਲੋੜ ਹੁੰਦੀ ਹੈ। ਇਸੇ ਤਰ੍ਹਾਂ ਕਰਮਾਂ ਰੂਪੀ ਸਾਡੇ ਤੋਂ ਔਗਣਾਂ ਰੂਪੀ ਚਿੱਕੜ ਮੈਲ ਲੱਗ ਜਾਂਦੀ ਹੈ, ਪਰ ਜੇ ਉਹਦਾ ਓਟ ਆਸਰਾ ਲੈ ਕੇ ਲੈ ਲਈਏ ਤੇ ਮਾਲਕ ਜਿਹੜਾ ਔਗਣਾਂ ਨੂੰ ਉਤਾਰ ਦਿੰਦਾ ਹੈ। ਕਾਹਦੇ? ਸ਼ੁਭ ਗੁਣਾਂ ਰੂਪੀ ਸਾਬਣ ਦੇ ਨਾਲ ਇਹ ਔਗਣ ਧੋ ਦਿੰਦਾ ਹੈ। ਫੇਰ ਹੀ ਦੁੱਧ ਟਿਕਦਾ, ਇਸ ਭਾਂਡੇ ਦੇ ਵਿੱਚ ਕੀਮਤੀ ਵਸਤੂ ਪੈ ਜਾਂਦੀ ਹੈ। ਇਹਦੇ ਪਰਥਾਏ ਮਹਾਰਾਜ ਜੀ ਬਚਨ ਵੀ ਕਰਦੇ ਹਨ। ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਉਦਾਹਰਨ ਦੇ ਤੌਰ ਤੇ ਜੇ ਲਈਏ, ਪਾਤਸ਼ਾਹ ਜੀ ਉੱਥੇ ਬਚਨ ਕਰਦੇ ਹਨ। ਭਾਂਡੇ ਸਾਜ ਕੇ ਮਹਾਰਾਜ ਜੀ ਉੱਥੇ ਵੀ ਕਹਿੰਦੇ ਨੇ ਕਿ ਉਹਦੇ ਵਿੱਚ ਜਿਵੇਂ ਬੰਧਾਣੀ ਪਾਉਂਦੀ ਹੈ ਬੀਬੀ, ਉਹ ਦੁੱਧ ਰਿੜਕਦੀ ਹੈ ਤੇ ਦੁੱਧ ਰਿੜਕ ਕੇ ਦੇਖੋ, ਇਸੇ ਤਰ੍ਹਾਂ ਸ਼ੁਭ ਗੁਣਾਂ ਰੂਪੀ ਦੁੱਧ ਇਹਦੇ ਵਿੱਚ ਰਿੜਕਿਆ ਜਾਂਦਾ ਸਰੀਰ ਰੂਪੀ ਭਾਂਡੇ ਵਿੱਚ, ਤੇ ਫਿਰ ਜਿਵੇਂ ਸਹਿਜੇ ਸਹਿਜੇ ਦੁੱਧ ਚੋਂ ਮੱਖਣ ਨਿਕਲ ਜਾਂਦਾ ਹੈ, ਕਈ ਵਸਤੂਆਂ ਨਿਕਲਦੀਆਂ, ਇਸੇ ਤਰ੍ਹਾਂ ਸਰੀਰ ਰੂਪੀ ਬਰਤਨ ਦੇ ਵਿੱਚੋਂ ਜਦੋਂ ਨਾਮ ਬੀਜਦੇ ਆ, ਇਹਦੇ ਵਿੱਚ ਵੀ ਗੁਣ ਪੈਦਾ ਹੁੰਦੇ ਹਨ, ਗੁਣ ਫੁੱਟਦੇ ਹਨ, ਔਗਣਾਂ ਦਾ ਨਾਸ ਹੁੰਦਾ, ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਸਾਡੀ ਮਰਜ਼ੀ ਹੈ ਕਿ ਇਹਦੇ ਵਿੱਚ ਔਗਣਾਂ ਰੂਪੀ ਚੀਜ਼ ਪਾਣੀ ਹੈ ਤਾਂ ਗੁਣ ਰੂਪੀ ਚੀਜ਼ ਰੱਖਣੀ ਹੈ। ਜੇ ਗੁਣ ਰੱਖਾਂਗੇ ਗੁਰੂ ਦੀ ਸਾਥ ਦੇ ਨਾਲ, ਕਿਰਪਾ ਦੇ ਨਾਲ, ਤੇ ਫਿਰ ਇਹੀ ਭਾਂਡਾ ਜਿਹੜਾ ਸੁੱਧ ਹੋ ਜਾਵੇਗਾ। ਇਸੇ ਮਨੁੱਖ ਨੂੰ ਲੋਕ ਨਮਸਕਾਰ ਕਰਦੇ ਹਨ। ਮਨੁੱਖ ਤਾਂ ਕੀ ਹੁੰਦਾ, ਭਗਤ ਵੀ ਉਹੀ ਸਰੀਰ ਹੈ, ਉਸੇ ਹੀ ਸਰੀਰ ਚੋਰ ਦਾ ਹੈ, ਔਗਣਾ ਧਾਰੀ ਦਾ, ਮਨਮੁਖ ਦਾ, ਉਸੇ ਤੱਤਾਂ ਦਾ ਸਰੀਰ ਮਨੁੱਖ ਭਗਤ ਦਾ, ਕੋਈ ਫਰਕ ਥੋੜ੍ਹਾ ਹੈ। ਪਰ ਇੰਨਾ ਹੀ ਫਰਕ ਹੈ, ਉਹ ਸ਼ੁਭ ਗੁਣ ਰੂਪੀ ਸਤਿਗੁਰੂ ਦੀ ਮਿਹਰ ਦੇ ਨਾਲ ਗੁਣ ਇਕੱਤਰ ਕਰਦਾ ਹੈ, ਤੇ ਜਿਹੜਾ ਮਨਮੁਖ ਹੈ ਉਹ ਔਗਣਾਂ ਨੂੰ ਇਕੱਠੇ ਕਰੀ ਜਾਂਦਾ, ਔਗਣਾਂ ਦੀ ਪੰਡ ਬਣਦਾ। ਇਹ ਮਹਾਰਾਜ ਜੀ ਕਹਿੰਦੇ ਜਿਹੜੇ ਸ਼ੁਭ ਵਸਤੂ ਹੈ ਉਹ ਤਾਂ ਵਰਤੋਂ ਵਿੱਚ ਆਉਂਦੀ ਹੈ, ਦੇਖ ਲਓ। ਜਿਹੜੀ ਮਾੜੀ ਵਸਤੂ ਹੈ ਉਹ ਤਾਂ ਬਾਹਰ ਚੱਕ ਕੇ ਸੁੱਟ ਦਿੰਦੇ ਹਾਂ ਅਸੀਂ, ਉਹ ਭਾਂਡਾ ਵੀ ਮੈਲਾ ਹੋ ਜਾਂਦਾ, ਨੂੰ ਗੇਰ ਦਿੰਦੇ ਹਾਂ, ਵਸਤੂ ਵੀ ਕਿਸੇ ਕੰਮ ਨਹੀਂ ਆਉਂਦੀ। ਇਸੇ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਧਾਰਨ ਕਰਨਾ, ਸੋਚਣਾ ਕਿ ਅਸੀਂ ਕਿਹੜੇ ਰਸਤੇ ਤੇ ਪੈਰ ਪਾਉਣਾ, ਕਿੱਧਰ ਚੱਲਣਾ। ਤੇ ਜਦੋਂ ਮਨ ਦੇ ਨਾਲ ਸੋਚ ਕੇ ਵਿਚਾਰ ਕਰਾਂਗੇ ਤੇ ਸਾਨੂੰ ਪਤਾ ਲੱਗੇਗਾ, ਸਮਝ ਪਏਗੀ ਕਿ ਸ਼ੁਭ ਗੁਣਾਂ ਰੂਪੀ ਵਸਤੂ ਧਾਰਨ ਕਰਕੇ ਜ਼ਿੰਦਗੀ ਦਾ ਪਾਰ ਉਤਾਰਾ ਸਫਲਤਾ ਹੀ ਹੈ, ਪੂਰਨ ਤੌਰ ਤੇ ਕਾਰਜ ਸਫਲ ਹੋਣਾ, ਨਹੀਂ ਤਾਂ ਅਧੂਰਾ ਰਹਿ ਜਾਣਾ। ਤੇ ਮਹਾਰਾਜ ਜੀ ਕਹਿੰਦੇ ਤਿੰਨਾਂ ਸਵਾਰੇ ਨਾਨਕਾ, ਜਿਨ੍ਹਾਂ ਨੂੰ ਉਹ ਸਵਾਰ ਦਿੰਦਾ ਹੈ ਮਿਹਰ ਦੀ ਨਿਗਾਹ ਨਾਲ ਨਜ਼ਰ ਕਰਕੇ, ਉਹ ਮਹਾਰਾਜ ਜੀ ਕਹਿੰਦੇ ਭਾਂਡੇ ਵਿੱਚ ਸ਼ੁਭ ਗੁਣ ਪਾ ਲੈਂਦੇ ਹਨ। ਮਹਲਾ ਦੂਜਾ, ਅਗਲਾ ਪਦ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਆਰੰਭ ਹੁੰਦਾ ਜੀ। ਆਪੇ ਸਾਜੇ ਕਰੇ ਆਪ, ਜਾਈ ਭੈ ਰਖੈ ਆਪ।
ਮਹਾਰਾਜ ਜੀ ਕਹਿੰਦੇ ਉਹ ਮਾਲਕ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਆਪ ਹੀ ਉਹ ਸਾਜਦਾ, ਸ੍ਰਿਸ਼ਟੀ ਨੂੰ ਸਾਜਣ ਵਾਲਾ, ਪੈਦਾ ਕਰਨ ਵਾਲਾ, ਆਪ ਹੀ ਸਾਜਨਾ ਕਰ ਰਿਹਾ ਸ੍ਰਿਸ਼ਟੀ ਦੀ, ਪੈਦਾ ਕਰ ਰਿਹਾ, ਪੈਦਾਇਸ਼ ਕਰ ਰਿਹਾ। ਆਪ ਜਾਈ ਭੈ ਰੱਖੈ ਆਪ। ਮਹਾਰਾਜ ਜੀ ਕਹਿੰਦੇ ਉਹ ਪਰਵਰਿਸ਼ ਵੀ ਕਰਦਾ, ਦੇਖ ਰੇਖ ਵੀ ਕਰਦਾ, ਉਹ ਸਾਰੀ ਜਗਤ ਨੂੰ ਦੇਖ ਵੀ ਰਿਹਾ ਤੇ ਉਹਨਾਂ ਜੀਵਾਂ ਦੇ ਕਰਮਾਂ ਮੁਤਾਬਕ ਰਿਜ਼ਕ ਦੇ ਰਿਹਾ। ਤਿਸ ਵਿੱਚ ਜੰਤ ਪਾਏ ਕੈ ਦੇਖੈ ਥਾਪੋ ਥਾਪ। ਮਹਾਰਾਜ ਜੀ ਕਹਿੰਦੇ ਸ੍ਰਿਸ਼ਟੀ ਨੂੰ ਸਾਜ ਕੇ ਉਹਦੇ ਵਿੱਚ ਜੀਵ ਪੈਦਾ ਕੀਤੇ ਹਨ। ਜਿਵੇਂ ਮਹਾਰਾਜ ਨੇ ਪਿੱਛੇ ਬਚਨ ਕਰਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਹ ਭਾਂਡਿਆਂ ਨੂੰ, ਜੀਵਾਂ ਨੂੰ ਸਾਜਣਾ ਕੀਤਾ ਉਹਨੇ। ਤਿਸ ਵਿੱਚ ਜੰਤੁ ਪਾਏ ਕੈ ਦੇਖੇ ਥਾਪ ਉਥਾਪ। ਮਹਾਰਾਜ ਜੀ ਕਹਿੰਦੇ ਉਹ ਥਾਪ ਦਾ ਵੀ ਉਥਾਪ ਵੀ ਦਿੰਦਾ। ਥਾਪ ਥਾਪ ਤੋਂ ਅਰਥ ਬਣਦਾ ਹੈ ਕਿ ਉਹ ਜਿਵੇਂ ਇੱਕ ਬੱਚਾ ਮਿੱਟੀ ਦਾ ਘਰ ਬਣਾਉਂਦਾ, ਘਰ ਬਣਾ ਕੇ ਉਹਨੂੰ ਤਿਆਰ ਤਾਂ ਕਰਦਾ, ਥੋੜ੍ਹਾ ਚਿਰ ਖੇਡ ਕੇ ਫਿਰ ਉਹਨੂੰ ਤੋੜ ਦਿੰਦਾ। ਇਸੇ ਤਰ੍ਹਾਂ ਮਹਾਰਾਜ ਅਕਾਲ ਪੁਰਖ ਜੀਵਾਂ ਨੂੰ ਪੈਦਾ ਕਰਦਾ, ਦੇਖਦਾ, ਥਾਪ ਕੇ ਮਹਾਰਾਜ ਜੀ ਕਹਿੰਦੇ ਉਹ ਥਾਪ, ਥਾਪ ਦਾ ਮਤਲਬ ਪੈਦਾ ਕਰਨਾ, ਉਹ ਥਾਪ ਤਾਂ ਉਲਟ ਬਣਦਾ ਕਿ ਉਹਨਾਂ ਨੂੰ ਖਤਮ ਕਰ ਦੇਣਾ। ਪੈਦਾ ਕਰਕੇ ਫਿਰ ਉਹਨਾਂ ਨੂੰ ਕਾਲ ਵਸ ਹੁੰਦਾ ਜੀਵ, ਜਿੰਨਾ ਚਿਰ ਉਹਨੇ ਖੇਡਣਾ ਕਰਮਾਂ ਰੂਪੀ ਮਹਾਰਾਜ ਜੀ ਕਹਿੰਦੇ ਸਾਨੂੰ ਕਰਮ ਦੇ ਕੇ ਭੇਜਦਾ, ਅਸੀਂ ਖੇਡਦੇ ਹਾਂ, ਉਹ ਮਾਲਕ ਸਾਨੂੰ ਤੱਕਦਾ, ਪਰ ਜਦੋਂ ਉਹ ਸਾਹ ਪੂਰੇ ਹੁੰਦੇ ਹਨ ਉਹ ਫਿਰ ਖਤਮ ਵੀ ਕਰਦਾ, ਉਸ ਘਰ ਨੂੰ ਢਾਹ ਵੀ ਦਿੰਦਾ, ਉਹਦੇ ਹੁਕਮ ਦੇ ਵਿੱਚ ਹੈ। ਕਿਸ ਨੂੰ ਕਹੀਐ ਨਾਨਕਾ ਸਭ ਕਿਛ ਆਪੇ ਆਪ। ਤੇ ਮਹਾਰਾਜ ਜੀ ਬੇਨਤੀ ਕਰਦੇ ਹਨ, ਪਾਤਸ਼ਾਹ ਜੀ ਕਹਿੰਦੇ ਕਿਸ ਨੂੰ ਕਹੀਐ ਨਾਨਕਾ, ਨਾਨਕ ਜੀ ਕਿਸ ਨੂੰ ਕਹਿਣਾ ਕਰੀਏ, ਕਿਹਦੇ ਅੱਗੇ ਬੇਨਤੀ ਕਰੀਏ, ਪੁਕਾਰ ਕਰੀਏ, ਸਭ ਕੁਛ ਤਾਂ ਉਹ ਮਾਲਕ ਦਾ, ਸਭ ਕੁਛ ਆਪੇ ਆਪ। ਕਹਿੰਦੇ ਉਹ ਸਾਰਾ ਕੁਝ ਤੇ ਉਹ ਆਪ ਆਪ ਹੀ ਉਹ ਕਰ ਰਿਹਾ, ਆਪ ਉਹ ਪਰਮਾਤਮਾ ਦਾ ਕੀਤਾ ਵਰਤ ਰਿਹਾ ਹੋ ਰਿਹਾ। ਮਹਾਰਾਜ ਜੀ ਕਹਿੰਦੇ ਕਿਸ ਨੂੰ ਕਹੀਏ ਨਾਨਕਾ, ਮਹਾਰਾਜ ਜੀ ਕਹਿੰਦੇ ਕਿਹਦੇ ਅੱਗੇ ਜਾ ਕੇ ਦੱਸਣਾ ਕਰੀਏ, ਉਹ ਸਭ ਕੁਝ ਤਾਂ ਪਰਮੇਸ਼ਰ ਕਰ ਰਿਹਾ ਹੈ। ਪੌੜੀ ਅੱਗੇ ਮਹਾਰਾਜ ਜੀ ਪੌੜੀ ਦੇ ਵਿੱਚ ਬਚਨ ਕਰਦੇ ਹਨ, ਵੱਡੇ ਕੀਆਂ ਵਡਿਆਈਆ ਕਿਛ ਕਹਿਣਾ ਕਹਿਨ ਨਾ ਜਾਏ। ਮਹਾਰਾਜ ਜੀ ਕਹਿੰਦੇ ਭਾਈ ਉਹ ਪਰਮਾਤਮਾ ਦੀਆਂ ਵੱਡੀਆਂ ਵਡਿਆਈਆਂ ਨੂੰ, ਵੱਡਾ ਹੈ, ਸਮਰੱਥ ਹੈ। ਵੱਡੀ ਹੂੰ ਵੱਡਾ ਪਾਰ ਤੇਰਾ ਮਰਤਬਾ, ਰੰਗ ਬਰੰਗ ਅਨੇਕ ਨਾ ਜਾਪਣ ਕਰਤਬਾ। ਸ਼ਲੋਕ ਪੜ੍ਹਦੇ ਨਾ ਆਪਾਂ, ਉਹ ਵੱਡਾ ਹੈ। ਮਹਾਰਾਜ ਜੀ ਕਹਿੰਦੇ ਵੱਡੀਆਂ ਉਹਦੀਆਂ ਵਡਿਆਈਆਂ ਹਨ, ਕਿਛ ਕਹਿਣਾ ਕਹਿਨ ਨਾ ਜਾਏ। ਮਹਾਰਾਜ ਜੀ ਕਹਿੰਦੇ ਉਹਦਾ ਕਥਨ ਉਹਦੀਆਂ ਵਡਿਆਈਆਂ ਗਾ ਤਾਂ ਸਕਦੇ ਹਨ, ਉਹਦਾ ਅੰਤ ਨਹੀਂ ਅਸੀਂ ਪਾ ਸਕਦੇ। ਕਹਿਣਾ ਕਹਿਣ ਨਾ ਜਾਏ। ਮਹਾਰਾਜ ਜੀ ਕਹਿੰਦੇ ਕਹਿ ਕਹਿ ਕੇ ਲੋਕ ਚਲੇ ਗਏ, ਕਹਿ ਕਹਿ ਕੇ ਭਗਤ ਚਲੇ ਗਏ, ਕਹਿ ਕਹਿ ਕੇ ਦੁਨੀਆ ਜਾ ਰਹੀ ਹੈ, ਗਾ ਰਹੀ ਹੈ ਉਹਦਾ ਜੱਸ। ਤੇ ਮਹਾਰਾਜ ਜੀ ਕਹਿੰਦੇ ਪਰ ਉਹਦਾ ਸਿਰਾ, ਉਹਦਾ ਅੰਤ ਨਹੀਂ ਹੈ ਕੋਈ। ਸੋ ਕਰਤਾ ਕਾਦਰ ਕਰੀਮ ਦੇ। ਇਹ ਜਿਹੜੀ ਪੰਕਤੀ ਦਾ ਇੱਥੇ ਵਿਸ਼ਰਾਮ ਬਣਦਾ, ਸੋ ਕਰਤਾ ਕਾਦਰ ਕਰੀਮ ਦੇ। ਕਈ ਵਾਰੀ ਬਹੁਤੇ ਰਾਗੀ ਗਲਤ ਵਿਸ਼ਰਾਮ ਲਾਉਂਦੇ ਹਨ, ਦੇ ਦੂਜੇ ਪਾਸੇ ਆਪਾਂ ਲਾ ਦਿੰਦੇ ਹਾਂ, ਦੇ ਇੱਧਰਲੇ ਪਾਸੇ ਲੱਗਣਾ ਕਿਉਂਕਿ ਇੱਥੇ ਵਿਸ਼ਰਾਮ ਹੁੰਦਾ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸਬਾਹੇ। ਮਹਾਰਾਜ ਜੀ ਕਹਿੰਦੇ ਸੋ ਕਰਤਾ ਹੈ ਜਿਹੜਾ ਮੋਹਰੀ ਹੈ, ਜਿਹੜਾ ਕਰਤਾ ਧਰਤਾ, ਉਹ ਕਰਤਾ ਵੀ ਹੈ ਪਰਮੇਸ਼ਰ। ਮਹਾਰਾਜ ਜੀ ਕਹਿੰਦੇ ਉਹ ਕਾਦਰ ਕਰੀਮ ਹੈ। ਮਹਾਰਾਜ ਜੀ ਕਹਿੰਦੇ ਉਹ ਕਰਤਾ ਧਰਤਾ ਮੋਹਰੀ ਹੈ ਜਗਤ ਦਾ, ਉਹ ਸਟਾਰ ਹੈ, ਉਹ ਸਿਰਜਣਹਾਰ ਹੈ, ਉਹ ਸਾਰਿਆਂ ਦੀ ਦੇਖ ਰੇਖ ਕਰਦਾ ਹੈ। ਜੀਆਂ ਰਿਜਕ ਸੰਭਾਹੇ, ਉਹ ਇੱਥੋਂ ਤੱਕ ਕਿ ਜੀਆਂ ਜਿੱਥੇ ਜਿੱਥੇ ਜੀ ਰਹਿੰਦੇ ਹਨ ਉੱਥੋਂ ਤੱਕ ਰਿਜਕ ਪਹੁੰਚਾਉਂਦਾ, ਭੋਜਨ ਪਹੁੰਚਾਉਂਦਾ। ਇੱਥੇ ਦੇਖੋ ਉਦਾਹਰਣ ਪੈਦਾ ਹੋ ਗਈ। ਸਤਿਗੁਰੂ ਜੀ ਬਚਨ ਕਰਦੇ ਹਨ ਨਾ, ਉੱਡੇ ਉੱਡ ਆਵੈ ਸੈ ਕੋਸਾ ਤਿਸ ਪਾਛੇ ਬਚਰੇ ਛਰਿਆ ਤਨ ਕਮਨ ਖਲਾਵੈ ਕਮਨ ਚਗਾਵੈ ਮਨ ਮੈਂ ਸਿਮਰਨ ਕਰਿਆ। ਜਿਵੇਂ ਕੁੰਜਾਂ ਦੇ ਬੱਚਿਆਂ ਨੂੰ ਵੇਖੋ ਪੱਥਰਾਂ ਦੇ ਵਿੱਚ, ਪਹਾੜਾਂ ਵਿੱਚ ਭੋਜਨ ਦੇ ਰਿਹਾ। ਸੈਲ ਪੱਥਰ ਮੈਂ ਜੰਤੋ ਪਾਏ ਤਾਂ ਕਾ ਰਿਜਕ ਆਗੇ ਕਰ ਧਰਿਆ। ਪੱਥਰਾਂ ਦੇ ਵਿੱਚ ਜੀਵਾਂ ਅੱਗੇ ਰਿਜਕ ਰੱਖਦਾ, ਭੋਜਨ ਰੱਖਦਾ ਉਹਨਾਂ ਨੂੰ ਬਚਾਉਣ ਵਾਸਤੇ। ਕੁੰਜਾਂ ਲੰਬੀਆਂ ਉਡਾਰੀਆਂ, 6 ਮਹੀਨੇ ਦੀ ਉਡਾਰੀ ਲਾਉਂਦੀਆਂ ਨੇ ਕੁੰਜਾਂ। ਇਹ ਪੰਛੀ ਹੈ ਜਿਹੜਾ ਕਿ ਪਰਬਤਾਂ ਦੇ ਵਿੱਚ, ਪਹਾੜਾਂ ਦੇ ਵਿੱਚ ਰਹਿੰਦੀਆਂ ਕੁੰਜਾਂ, ਇਹਨਾਂ ਦੀਆਂ ਇਕੱਠੀਆਂ ਉਡਾਰਾਂ ਹੁੰਦੀਆਂ 6 ਮਹੀਨੇ ਦੀਆਂ। ਜਦੋਂ ਬੱਚੇ ਦਿੰਦੀਆਂ ਨੇ ਪਹਾੜਾਂ ਦੇ ਵਿੱਚ, ਪਰਬਤਾਂ ਦੇ, ਤੇ 6 ਮਹੀਨੇ ਵਾਪਸ ਨਹੀਂ ਆਉਂਦੀਆਂ। ਬੱਚੇ ਦੇ ਕੇ ਪਹਾੜਾਂ 'ਚ, ਪਰਬਤਾਂ 'ਚ ਆਪ ਉਡਾਰੀ ਮਾਰ ਜਾਂਦੀਆਂ ਨੇ। ਇਹਨਾਂ ਦੀ ਉਡਾਰੀ ਐਸੀ ਹੁੰਦੀ ਹੈ, ਬਹੁਤ ਉੱਚੀ ਆਕਾਸ਼ 'ਚ ਨਜ਼ਰ ਆਉਂਦੀ ਹੈ ਕਦੀ ਕਦੀ। ਇਹਨਾਂ ਦੀ ਲਾਈਨ ਨਹੀਂ ਟੁੱਟਦੀ, ਇੱਕ ਲਾਈਨ ਦੇ ਵਿੱਚ ਇਹਨਾਂ ਦੀ ਉਡਾਰੀ ਹੁੰਦੀ ਹੈ। ਕਿਤੇ ਆਕਾਸ਼ ਨਾ ਤੱਕੀਏ, ਕਿਤੇ ਕਿਤੇ ਨਜ਼ਰ ਆਉਂਦੀਆਂ ਨੇ। ਤੇ ਲੰਬੀ ਉਡਾਰੀ ਲਾਉਂਦੀਆਂ ਨੇ ਤੇ ਇਕੱਠੀਆਂ ਚੱਲਦੀਆਂ ਨੇ, ਇਹਨਾਂ ਦੀ ਲਾਈਨ ਨਹੀਂ ਟੁੱਟੇਗੀ। 7-8 ਇਕੱਠੀਆਂ ਹੁੰਦੀਆਂ ਨੇ। ਤੇ ਜਿਵੇਂ ਇੱਲਾਂ ਦੀ ਉੱਚੀ ਉਡਾਰੀ ਹੁੰਦੀ ਹੈ, ਇਸੇ ਤਰ੍ਹਾਂ ਆਕਾਸ਼ ਉੱਚੀਆਂ ਨਜ਼ਰ ਆਉਂਦੀਆਂ ਨੇ। ਤੇ ਮਹਾਰਾਜ ਜੀ ਕਹਿੰਦੇ 6 ਮਹੀਨੇ ਬਾਅਦ ਵਾਪਸ ਜਾਂਦੀਆਂ ਨੇ, ਬੱਚੇ ਦੇ ਕੇ ਵਾਪਸ ਹੀ ਨਹੀਂ ਜਾਂਦੀਆਂ 6 ਮਹੀਨੇ। ਤੇ ਮਹਾਰਾਜ ਜੀ ਦੇਖੋ ਉਦਾਹਰਨ ਦਿੰਦੇ ਹਨ, ਕਹਿੰਦੇ ਉਹਨਾਂ ਦੀ ਪਰਵਰਿਸ਼ ਫਿਰ ਕੌਣ ਕਰਦਾ ਭਾਈ? ਸਾਨੂੰ ਤਾਂ ਮਨ ਦੇ ਵਿੱਚ ਫਿਕਰ ਹੈ ਕਿ ਅਸੀਂ ਬੱਚਿਆਂ ਦੀ ਪਰਵਰਿਸ਼ ਕਰਦੇ ਹਾਂ, ਘਰ ਪਾਲਦੇ ਹਾਂ, ਜੀਵ ਪਾਲਦੇ ਹਾਂ ਅਸੀਂ ਆਪਣੇ ਪਰਿਵਾਰ, ਪਰ ਪਿਆਰਿਓ ਸਾਡੇ ਪਿੱਛੇ ਵੀ ਉਹ ਮਹਾਰਾਜ ਛਿਪਿਆ ਹੋਇਆ, ਸਾਨੂੰ ਨਜ਼ਰ ਨਹੀਂ ਆਉਂਦਾ, ਉਹ ਸਾਡੇ ਵਿੱਚ ਵੜ ਕੇ ਪਰਵਰਿਸ਼ ਕਰਦਾ। ਹਰ ਆਦਮੀ 'ਚ ਉਹਦਾ ਵਾਸ ਹੈ, ਕਣ ਕਣ ਵਿੱਚ ਉਹ ਸੁਭਾਏਮਾਨ ਹੈ। ਤੇ ਜੇ ਅਸੀਂ ਸੰਸਾਰ ਤੋਂ ਚਲੇ ਜਾਵਾਂਗੇ ਫਿਰ ਵੀ ਉਸੇ ਤਰ੍ਹਾਂ ਹੀ ਇਹ ਕਾਰ ਚੱਲਣੀ ਹੈ।
ਫਿਰ ਵੀ ਇਸੇ ਤਰ੍ਹਾਂ ਹੀ ਚੱਲਣਾ ਹੈ। ਪਹਿਲੋਂ ਸਾਡੇ ਵਿੱਚ ਵੜ ਕੇ ਉਹ ਕਰ ਰਿਹਾ ਸੀ, ਫਿਰ ਦੂਜੇ ਜੀਅ 'ਚ ਵੜ ਕੇ ਕਰੇਗਾ। ਉਹਨੇ ਛੱਡਣਾ ਥੋੜ੍ਹਾ ਕੰਮ ਪਰਮਾਤਮਾ ਨੇ। ਉਹ ਤਾਂ ਖਾਣ ਵਾਸਤੇ, ਪਹਿਨਣ ਵਾਸਤੇ ਜਿਹੜਾ ਸਾਡੇ ਕਰਮਾਂ ਦਾ ਹੈ, ਕਿਸੇ ਨਾ ਕਿਸੇ ਜੀਵ ਰਾਹੀਂ ਉਹਨੇ ਪਚਾਣੀ ਪਚਾਣਾ ਹੈ। ਇਸੇ ਤਰ੍ਹਾਂ ਹੀ ਉਹ ਪਰਬਤਾਂ ਵਿੱਚ ਭੇਜਦਾ ਹੈ, ਪੱਥਰਾਂ 'ਚ ਭੇਜਦਾ ਹੈ, ਕਈ ਤਰ੍ਹਾਂ ਦੇ ਜੀਵਾਂ ਦੀ ਪਰਵਰਿਸ਼ ਕਰ ਰਿਹਾ, ਉਹ ਪਾਲ ਰਿਹਾ। ਮਹਾਰਾਜ ਜੀ ਇੱਥੇ ਬਚਨ ਕਰਦੇ ਹਨ, ਕਹਿੰਦੇ ਭਾਈ ਉਹਦੀਆਂ ਵਡਿਆਈਆਂ ਐਸੀਆਂ ਹਨ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ, ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ। ਤੇ ਮਹਾਰਾਜ ਜੀ ਕਹਿੰਦੇ ਉਹੀ ਕਾਰ ਅਸੀਂ ਭਾਈ ਕਰਦੇ ਹਾਂ, ਕਮਾਉਂਦੇ ਹਾਂ, ਜੋ ਮਾਲਕ ਸਾਨੂੰ ਕਰਮਾਂ ਦੀ ਦਿੰਦਾ। ਆਪਣੇ ਆਪ ਅਸੀਂ ਕੁਝ ਨਹੀਂ ਕਰ ਸਕਦੇ ਕਿ ਆਹ ਕੰਮ ਕਰ ਲਾਂਗੇ। ਅਸੀਂ ਸੋਚਦੇ ਨਾ ਕਈ ਵਾਰੀ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਅਸੀਂ ਸਾਡੇ ਬੱਚਿਆਂ ਨੂੰ ਆਹ ਕੰਮ ਕਰਾਵਾਂਗੇ, ਅਸੀਂ ਆਹ ਧੰਦੇ ਕਰਾਂਗੇ, ਕੰਮ ਕਰਾਂਗੇ, ਪਰ ਕਈ ਵਾਰੀ ਉਲਟ ਹੋ ਜਾਂਦਾ, ਨਹੀਂ ਹੁੰਦਾ ਉਸੇ ਤਰ੍ਹਾਂ। ਅੱਗੇ ਜਦੋਂ ਉਮਰਾਂ ਪਹੁੰਚਦੀ ਹੈ ਉਸ ਸਮੇਂ 'ਤੇ, ਉਹ ਜਿਹੜਾ ਅਸੀਂ ਪਿੱਛੇ ਸੋਚਿਆ ਹੁੰਦਾ ਨਾ ਜ਼ਿੰਦਗੀ ਵਿੱਚ ਉਲਟ ਹੋ ਜਾਂਦਾ, ਕਿਉਂਕਿ ਉਹ ਹੁਕਮ ਦੇ ਵਿੱਚ ਹੈ। ਉਹ ਜੋ ਕਾਰ ਉਹਨੇ ਸਾਨੂੰ ਕਰਮਾਂ ਦੀ ਦੇਣੀ ਹੈ, ਬਖਸ਼ੀ ਹੈ ਕੰਮ, ਉਹੀ ਸਾਨੂੰ ਮਿਲਣਾ। ਸਾਡੇ ਕਹਿਣ 'ਤੇ ਇੱਥੇ ਕੁਝ ਵੀ ਨਹੀਂ ਹੋਣਾ। ਸਾਈ ਕਾਰ ਕਮਾਵਣੀ ਧੁਰ ਛੋਡੀ ਤਿੰਨੈ ਪਾਏ। ਜਿਹੜੀ ਧੁਰ ਤੋਂ ਪਿਆਰੇ ਉਹ ਲਿਖੀ ਹੋਈ ਹੈ ਨਾ ਕਰਮਾਂ ਦੀ ਕਾਰ, ਉਹੀ ਸਾਨੂੰ ਮਿਲਣੀ ਹੈ। ਆਪਣੇ ਆਪ ਅਸੀਂ ਕੁਝ ਨਹੀਂ ਕਰ ਸਕਦੇ, ਕਮਾ ਸਕਦੇ। ਨਾਨਕ ਏਕੀ ਬਾਰੀ ਦੂਜੀ ਨਾਹੀ ਜਾਏ। ਇਹ ਮਹਾਰਾਜ ਜੀ ਕਹਿੰਦੇ ਨਾਨਕ ਇੱਕੀ ਬਾਰੀ, ਮਹਾਰਾਜ ਜੀ ਕਹਿੰਦੇ ਇੱਕੋ ਹੀ ਪਰਮਾਤਮਾ ਦੇ ਹੁਕਮ ਵਿੱਚ ਸਭ ਕੁਛ ਹੈ। ਦੂਜਾ ਕੋਈ ਮਹਾਰਾਜ ਜੀ ਕਹਿੰਦੇ ਹੁਕਮ ਨਹੀਂ ਚਲਾ ਸਕਦਾ, ਦੂਜਾ ਕੋਈ ਸਾਨੂੰ ਪਾਲ ਨਹੀਂ ਸਕਦਾ, ਦੂਜੇ ਅੱਗੇ ਅਸੀਂ ਬੇਨਤੀ ਨਹੀਂ ਕਰ ਸਕਦੇ। ਇੱਕੋ ਮਾਲਕ ਹੈ। ਨਾਨਕ ਏਕੀ ਬਾਰੀ ਔਰ ਦੂਜੀ ਨਾਹੀ ਜਾਏ। ਮਹਾਰਾਜ ਜੀ ਕਹਿੰਦੇ ਦੂਈ ਚੀਜ਼ ਨਹੀਂ ਹੈਗੀ ਸੰਸਾਰ ਵਿੱਚ। ਜਿਹੜਾ ਦੂਈ ਕਰਦਾ ਨਾ ਛੱਡ ਕੇ ਦੂਜੀ ਮਾਇਆ ਮਮਤਾ ਮੋਹਣੀ ਉਹਦੇ ਨਾਲ ਜੁੜਦਾ, ਉਹ ਫਿਰ ਉਹਦੇ ਤੋਂ ਵਾਂਝਾ ਰਹਿ ਜਾਂਦਾ, ਉਹਦੇ ਤੋਂ ਦੂਰ ਹੋ ਜਾਂਦਾ ਮਾਲਕ ਤੋਂ। ਸੋ ਕਰੇ ਜੇ ਤਿਸੇ ਰਜਾਏ, ਸੋ ਕਰੇ ਜੇ ਤਿਸੈ ਰਜਾਏ। ਤੇ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਦ੍ਰਿੜ ਕਰਦੇ ਹਨ, ਸੋ ਕਰੇ। ਮਹਾਰਾਜ ਜੀ ਕਹਿੰਦੇ ਜੋ ਸੋ ਕਰਦਾ, ਜੋ ਉਹਦਾ ਹੁਕਮ ਹੈ ਉਹੀ ਉਹ ਕਰਦਾ ਸਭ ਕੁਛ। ਸੋ ਕਰੇ ਜੇ ਤਿਸੇ ਰਜਾਏ, ਕਿਉਂ ਉਹਦੀ ਰਜਾ ਦੇ ਵਿੱਚ ਹੀ ਮਨੁੱਖ ਸਭ ਕੁਛ ਕਰਦਾ, ਉਹਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲਦਾ। ਉਹਦੇ ਤੋਂ ਬਿਨਾਂ, ਉਹਦੇ ਹੁਕਮ ਤੋਂ ਬਿਨਾਂ ਉਹਦੇ ਸਾਡੇ ਕਰਮਾਂ ਦੀ ਦਾਤ ਸਾਨੂੰ ਉਹ ਦਿੰਦਾ ਹੈ। ਜਿਵੇਂ ਜਿਵੇਂ ਸਾਡੇ ਕਰਮ ਉਹਨੇ ਲਿਖੇ ਹਨ ਪਿਆਰੇ, ਉਸੇ ਉਸੇ ਤਰ੍ਹਾਂ ਜ਼ਿੰਦਗੀ ਵਿੱਚ ਸਾਨੂੰ ਸੁੱਖ ਅਤੇ ਦੁੱਖ ਸਾਰਾ ਕੁਝ ਸਹਿਣਾ ਪੈਂਦਾ ਹੈ, ਹੰਢਾਉਣਾ ਪੈਂਦਾ ਹੈ। ਸਦਾ ਹੀ ਉਹਦਾ ਸ਼ੁਕਰਾਨਾ ਕਰੀਏ, ਉਹਦੇ ਚਰਨਾਂ ਵਿੱਚ ਬੇਨਤੀ ਕਰੀਏ। ਦੂਜਾ ਸਾਨੂੰ ਕੋਈ ਨਹੀਂ ਬਚਾ ਸਕਦਾ, ਇੱਕੋ ਹੀ ਹੈ ਮਾਲਕ ਸਾਡਾ ਦੁੱਖ ਸੁੱਖ ਵਿੱਚ ਸਹਾਇਤਾ ਕਰਨ ਵਾਲਾ। ਉਹਦੇ 'ਤੇ ਪਿਆਰਿਓ ਸਾਡਾ ਯਕੀਨ ਬਣੇ, ਉਹਦੇ 'ਤੇ ਯਕੀਨ ਬਣਾਈਏ। ਸੁੱਧ ਕੀਚੇ ਸੁੱਧ, ਅੱਗੇ ਸੁੱਧ ਲਫ਼ਜ਼ ਹੁੰਦਾ ਹੈ, ਇਹਦਾ ਵੀ ਆਪਾਂ ਦੱਸ ਦਈਏ।
ਇਹ ਲਫ਼ਜ਼ ਮਹਾਰਾਜ ਜੀ ਨੇ, ਗੁਰੂ ਪਾਤਸ਼ਾਹ ਜੀ ਨੇ ਜਿਸ ਵੇਲੇ ਸ਼ਬਦ ਉਚਾਰਨ ਕਰਦੇ ਸੀ, ਭਾਈ ਸਾਹਿਬ ਬਾਣੀ ਲਿਖਦੇ ਸੀ, ਬਾਦਸ਼ਾਹ ਜੀ ਬੋਲਦੇ ਸੀ, ਤੇ ਐਂਡ ਤੇ ਸੁੱਧ ਕੀਚੇ ਲਿਖੇ। ਇੱਕ ਜਗ੍ਹਾ ਤੇ, ਕਈ ਜਗ੍ਹਾ ਤੇ ਸੁੱਧ ਕੀਚੇ ਵੀ ਲਫ਼ਜ਼ ਹੁੰਦਾ ਤੇ ਕਈ ਜਗ੍ਹਾ ਤੇ ਸੁੱਧ ਹੁੰਦਾ। ਤੇ ਹਾਂ, ਸੰਪਰਦਾਵਾਂ ਜਿਹੜੀਆਂ ਨੇ ਇਹਦਾ ਅਲੱਗ-ਅਲੱਗ ਅਰਥ ਕਰਦੀਆਂ ਨੇ। ਕਈ ਕਹਿੰਦੇ ਨੇ ਇਹਨੂੰ ਬੋਲਣਾ ਚਾਹੀਦਾ, ਕਈ ਸੰਪਰਦਾਇ ਨੂੰ ਨਹੀਂ ਬੋਲਦੀਆਂ ਤੇ ਕਈ ਸੰਪਰਦਾਇ ਸੁੱਧ ਨੂੰ ਬੋਲਦੀਆਂ ਹਨ। ਪਰ ਆਪਾਂ ਦੁਬਿਧਾ 'ਚ ਨਹੀਂ ਫਸਣਾ। ਇਹ ਮਹਾਰਾਜ ਜੀ ਨੇ ਜੋ ਪਾਤਸ਼ਾਹ ਜੀ ਨੇ ਲਿਖਤ ਅੰਕਿਤ ਕਰਦਾ ਮਹਾਰਾਜ ਦੀ ਬਾਣੀ ਵਿੱਚੋਂ, ਜੇ ਪੜ੍ਹ ਵੀ ਲਵਾਂਗੇ ਆਪਾਂ ਦਾ ਕੋਈ ਗੁਨਾਹ ਨਹੀਂ ਹੈ, ਪੜ੍ਹਨ ਵਿੱਚ ਵੀ ਕੋਈ ਗੁਨਾਹ ਨਹੀਂ ਕਿ ਆਪਾਂ ਛੱਡ ਦਈਏ। ਮਹਾਰਾਜ ਜੀ ਨੇ ਪਰ ਇਹਦਾ ਅਰਥ ਇਹ ਬਣਦਾ, ਜਿਸ ਵੇਲੇ ਪਾਤਸ਼ਾਹ ਜੀ ਬਾਣੀ ਲਿਖਾਉਂਦੇ ਸੀ, ਜਦੋਂ ਜਿੱਥੇ ਛੱਡਦੇ ਸੀ ਸ਼ਬਦ ਪੂਰਾ ਕਰਕੇ, ਤੇ ਉਸ ਤੋਂ ਬਾਅਦ ਸਤਿਗੁਰੂ ਜੀ ਆਪ ਬਾਣੀ ਪੜ੍ਹਦੇ ਸੀ, ਉਹਦੀ ਦੇਖ ਰੇਖ ਕਰਦੇ ਸੀ ਕਿਤੇ ਗਲਤੀ ਤੇ ਨਹੀਂ ਰਹਿ ਗਈ। ਤੇ ਜਿੱਥੇ ਕੋਈ ਗਲਤੀ ਨਜ਼ਰ ਆਉਂਦੀ ਸੀ ਨਾ, ਮਹਾਰਾਜ ਜੀ ਐਂਡ ਤੇ ਸੁੱਧ ਪਾ ਦਿੰਦੇ ਸੀ। ਤੇ ਜਿੱਥੇ ਸੁੱਧ ਪਾਉਂਦੇ ਸੀ ਉੱਥੋਂ ਪਤਾ ਲੱਗ ਜਾਂਦਾ ਸੀ ਵੀ ਪਿੱਛੇ ਜਿੰਨੇ ਸ਼ਬਦਾਂ ਨੂੰ ਸੁੱਧ ਹਨ, ਠੀਕ ਹਨ। ਤੇ ਜਿੱਥੇ ਸੁੱਧ ਕੀਚੇ ਪਾਇਆ, ਉਹ ਕਈ ਲੇਖਕਾਰ ਟੀਕਾਕਾਰ ਦੱਸਦੇ ਹਨ ਕਿ ਉੱਥੇ ਤਾਂ ਪਾਇਆ ਕਿ ਇਹ ਬਾਣੀ ਦੇ ਵਿੱਚ ਇੱਥੇ ਕੁਝ ਗਲਤੀ ਹੈ, ਇਹਨੂੰ ਸੁੱਧ ਕੀਤਾ ਜਾਏ, ਤਾਂ ਕਰਕੇ ਮਹਾਰਾਜ ਜੀ ਪਾਉਂਦੇ ਸੀ। ਜਿਹੜੇ ਹੱਥ ਲਿਖਤ ਮਹਾਰਾਜ ਦੇ ਗ੍ਰੰਥ ਹਨ, ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਆਇਆ ਹੈ। ਪਿਆਰਿਓ, ਪਰ ਕਈ ਸੰਪਰਦਾ ਨਹੀਂ ਮੰਨਦੀਆਂ, ਕਹਿੰਦੇ ਨਹੀਂ ਪੜ੍ਹਨਾ, ਪਰ ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈ। ਜਿਹੜੀ ਮਹਾਰਾਜ ਨੇ ਲਫ਼ਜ਼ ਲਿਖੇ ਹਨ ਬਾਣੀ ਦੇ ਵਿੱਚ, ਇਹਦਾ ਬਸ ਇਹੀ ਅਰਥ ਬਣਦਾ ਹੈ। ਤਾਂ ਕਰਕੇ ਮਹਾਰਾਜ ਨੇ ਐਂਡ ਤੇ ਲਿਖਿਆ ਹੁੰਦਾ ਸੁੱਧ, ਭਾਵ ਕਿ ਜਿੰਨੀ ਬਾਣੀ ਪਿੱਛੇ ਮਹਾਰਾਜ ਜੀ ਪੜ੍ਹ ਲੈਂਦੇ ਸੀ ਨਾ ਉਚਾਰਨ ਕਰਨ ਤੋਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ, ਉੱਥੇ ਨਾਲ ਪਾ ਦਿੰਦੇ ਕਿ ਸੁੱਧ ਭਾਈ ਅੱਗੇ ਬਾਣੀ ਲਿਖਣੀ ਆਰੰਭ ਕਰੋ। ਤੇ ਫਿਰ ਅੱਗੇ ਭਾਈ ਸਾਹਿਬ ਜੀ ਬਾਣੀ ਅੱਗੇ ਸ਼ੁਰੂ ਕਰਦੇ ਸੀ। ਕਿੱਥੇ ਕੋਈ ਗਲਤੀ ਜੇ ਨਿਕਲਦੀ ਸੀ, ਮਹਾਰਾਜ ਜੀ ਕੇ ਪਿੱਛੇ ਪਾ ਦਿੰਦੀ ਸੁੱਧ ਕੀਚੈ, ਵੀ ਪਤਾ ਲੱਗ ਜਾਵੇ ਜਦੋਂ ਅੱਗੇ ਸ਼ੁਰੂ ਕਰਨਾ ਵੀ ਇਹਦੇ ਵਿੱਚ ਕੋਈ ਨਾ ਕੋਈ ਔਂਕੜ ਦਲੌਂਕੜ ਜਾਂ ਬੋਲਣ 'ਚ ਫਰਕ ਹੈ, ਤੇ ਉੱਥੇ ਮਹਾਰਾਜ ਜੀ ਫਿਰ ਦੁਬਾਰਾ ਕਰਾਉਂਦੇ ਸੀ ਸੁਧਾਈ। ਦੇਖੋ ਮਹਾਰਾਜ ਜੀ ਦੀ ਵੱਡੀ ਮਿਹਨਤ ਸੀ ਗੁਰੂ ਅਰਜਨ ਪਾਤਸ਼ਾਹ ਜੀ ਦੀ। ਉਹਨਾਂ ਨੇ ਬੜੇ ਪ੍ਰੇਮ ਦੇ ਨਾਲ, ਬੜੇ ਸਹਿਜ ਦੇ ਨਾਲ ਇਹ ਬਾਣੀ ਨੂੰ ਪੜ੍ਹ ਕੇ, ਉਚਾਰਨ ਕਰਕੇ, ਪੜ੍ਹ ਕੇ ਫਿਰ ਅੱਗੇ ਮਹਾਰਾਜ ਜੀ ਦੁਬਾਰਾ ਲਿਖਾਈ ਸ਼ੁਰੂ ਕਰਾਉਂਦੇ ਸੀ। ਇਹ ਸੁੱਧ ਦਾ ਭਾਵ ਅਰਥ ਇਹ ਬਣਦਾ ਹੈ। ਇਸ ਕਰਕੇ ਅਸੀਂ ਸੰਪਰਦਾ ਦੇ ਅਲੱਗ-ਅਲੱਗ ਮਰਜ਼ਾਦਾ ਹਨ, ਪਰ ਪਿਆਰਿਓ ਸਦਾ ਹੀ ਬਾਣੀ ਤੇ ਭਰੋਸਾ ਯਕੀਨ ਬਣਾ ਕੇ ਰੱਖੀਏ। ਇੱਕੋ ਪਰਮਾਤਮਾ ਹੀ ਹੈ ਜਿਹੜਾ ਅੱਗੇ ਅਸੀਂ ਦੁੱਖ ਅਤੇ ਸੁੱਖ ਰੱਖ ਸਕਦੇ ਹਾਂ। ਉਹਦੀਆਂ ਬਖਸ਼ੀਆਂ ਦਾਤਾਂ ਸਦਾ ਹੀ ਅਸੀਂ ਖੁਸ਼ ਰਹੀਏ, ਬਾਣੀ ਨਾਲ ਜੁੜੀਏ। ਬਾਣੀ ਦਾ ਓਟ ਆਸਰਾ ਸਤਿਗੁਰੂ ਜੀ ਦੇ ਦਰਸ਼ਨ ਬਾਣੀ ਨੂੰ ਪੜ੍ਹ ਕੇ ਵਿਚਾਰ ਕੇ ਕੀਤੇ ਜਾਂਦੇ ਹਨ ਤੇ ਆਨੰਦ ਲਈਏ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰੀਏ।
ਅੱਗੇ ਭਾਈ ਭਗਤਾਂ ਦੀ ਜੋ ਬਾਣੀ ਆਰੰਭ ਹੋਵੇਗੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।